ਪਿਛਲੇ ਕੁਝ ਦਿਨਾਂ ਤੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਪੰਜਾਬ ਦੇ ਵਿੱਚੋਂ ਲਗਾਤਾਰ ਤੀਰਥ ਸਥਾਨਾਂ ਲਈ ਬੱਸਾਂ ਨੂੰ ਰਵਾਨਾ ਕੀਤਾ ਜਾ ਰਿਹਾ ਹੈ। ਜੇਕਰ ਹਲਕਾ ਜਲਾਲਾਬਾਦ ਦੀ ਗੱਲ ਕਰੀਏ ਤਾਂ ਹਲਕਾ ਜਲਾਲਾਬਾਦ ਤੋਂ ਤੀਰਥ ਸਥਾਨਾਂ ਲਈ ਲਗਾਤਾਰ ਸੋਲ੍ਹਵੀਂ ਬੱਸ ਅੱਜ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਜਲਾਲਾਬਾਦ ਦੇ ਪਿੰਡ ਮੋਹਕਮ ਅਰਾਈਆਂ ਵਾਲਾ ਤੋਂ ਰਵਾਨਾ ਕੀਤੀ ਗਈ ਹੈ, ਜੋ ਸੰਗਤਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਏਗੀ। ਦੱਸ ਦਈਏ ਕਿ ਇਸ ਮੌਕੇ ਸੰਗਤਾਂ ਕਾਫੀ ਖੁਸ਼ ਨਜ਼ਰ ਆ ਰਹੀਆਂ ਹਨ। ਇੱਕ ਬਜ਼ੁਰਗ ਬਾਪੂ ਦਾ ਇਹ ਵੀ ਕਹਿਣਾ ਹੈ ਕਿ ਅਜਿਹਾ ਉਪਰਾਲਾ ਸਰਕਾਰ ਸਾਡੇ ਲਈ ਕਰੇਗੀ, ਅਸੀਂ ਕਦੇ ਸੋਚਿਆ ਹੀ ਨਹੀਂ ਸੀ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕਹਿਣਾ ਹੈ ਸੰਗਤਾਂ ਦਾ ਤੇ ਵਿਧਾਇਕ ਗੋਲਡੀ ਕੰਬੋਜ ਦਾ।
ਪਿੰਡਾਂ ਤੋਂ ਬਾਅਦ ਹੁਣ ਅ, ਸ਼ਹਿਰਾਂ ਤੋਂ ਬਾਅਦ ਹੁਣ ਪਿੰਡਾਂ ਦੇ ਵਿੱਚ ਵੀ ਸ਼ੁਰੂਆਤ ਹੋ ਗਈ ਹੈ। ਪਿੰਡ ਅੱਜ ਮੋਹਕਮ ਅਰਾਈਂ ਖੜੇ ਆ ਤੇ ਬੱਸ ਜਾ ਰਹੀ ਹੈ, ਰਵਾਨਾ ਕੀਤੀ ਜਾ ਰਹੀ ਹੈ ਤੀਰਥ ਯਾਤਰਾ ਤੇ। ਕੀ ਕਹਿਣਾ ਚਾਹੋਗੇ ਤੇ ਕਿੰਨਵੀਂ ਬੱਸ ਅੱਜ ਜਾ ਰਹੀ ਹੈ, ਟੋਟਲ ਕਿੰਨੀਆਂ ਹੋ ਗਈਆਂ?
ਅ, ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਬਜ਼ੁਰਗਾਂ ਦੀ ਇਸ ਮੰਗ ਨੂੰ, ਬਜ਼ੁਰਗਾਂ ਨੂੰ ਤੀਰਥ ਯਾਤਰਾ ਤੇ ਲਿਜਾਣ ਵਾਸਤੇ, ਉਹਨਾਂ ਨੂੰ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਦਿਵਾਉਣ ਵਾਸਤੇ ਇਹ ਸਹਿਯੋਗ ਪਾਇਆ। ਅੱਜ ਜਲਾਲਾਬਾਦ ਹਲਕੇ ਤੋਂ ਸੋਲ੍ਹਵੀਂ ਬੱਸ ਜਾ ਰਹੀ ਹੈ ਔਰ ਮੋਹਕਮ ਅਰਾਈਆਂ ਪਿੰਡ ਹੈ। ਅੱਜ ਪਿੰਡ ਸਾਡਾ ਪਹਿਲਾ ਸਟਾਰਟ ਹੋਇਆ ਔਰ ਇਸ ਪਿੰਡ 'ਚ ਦੋ ਬੂਥ ਹੈ ਤੇ ਦੋ ਬੱਸਾਂ ਮਿਲਣਗੀਆਂ। ਇੱਕ ਅੱਜ ਪਹਿਲੀ ਬੱਸ ਹੈ, ਇੱਕ ਇੱਕ ਬਾਅਦ ਮਿਲੇਗੀ ਔਰ ਮੈਂ ਬਹੁਤ ਧੰਨਵਾਦੀ ਹਾਂ। ਇੱਕ ਬੱਸ ਇਹਨਾਂ ਨੂੰ ਅਸੀਂ ਅੱਠ ਤਰੀਕ ਨੂੰ ਦਿਆਂਗੇ ਔਰ ਸਾਡੇ ਬਜ਼ੁਰਗ ਹੁਣ ਅੰਮ੍ਰਿਤਸਰ ਸਾਹਿਬ ਔਰ ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ, ਅਟਾਰੀ ਬਾਰਡਰ ਵੇਖ ਕੇ ਆਉਣਗੇ, ਜਿਹੜਾ ਕਦੇ ਵੇਖਿਆ ਨਹੀਂ ਹੋਣਾ। ਸੋ ਇਹ ਬਹੁਤ ਖੁਸ਼ੀ ਹੁੰਦੀ ਜਦੋਂ ਬਜ਼ੁਰਗਾਂ ਲਈ ਕੁਝ ਕਰਨ ਦਾ ਮੌਕਾ ਮਿਲਦਾ ਹੈ। ਸੋ ਇਹੀ ਸਰਕਾਰ ਤੋਂ ਇਹਨਾਂ ਤੋਂ ਉਮੀਦਾਂ ਸੀ ਵੀ ਸਾਡੀ ਸਰਕਾਰ ਸਾਡੇ ਲੋਕਾਂ ਲਈ ਕੀ ਕੰਮ ਕਰੇ, ਕੀ ਅਸੀਂ ਕਰ ਸਕਦੇ ਹਾਂ। ਅੱਜ ਬਜ਼ੁਰਗਾਂ ਦੇ ਸਾਥ ਦੇਣ ਵਾਸਤੇ ਉਸ ਤੀਰਥ ਯਾਤਰਾ ਦੇ, ਜਿੱਥੇ ਕਈ ਵਾਰੀ ਸੋਚ ਵੀ ਨਹੀਂ ਸਕਦੇ ਸੀ ਅਸੀਂ ਵੀ ਅਸੀਂ ਚਲੇ ਜਾਵਾਂਗੇ ਬਜ਼ੁਰਗ ਇਸ ਉਮਰ 'ਚ। ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਮੁੱਖ ਮੰਤਰੀ ਦੀ ਸਾਰੀ ਟੀਮ।
ਪੂਰੇ ਹਲਕੇ ਦੇ ਵਿੱਚੋਂ ਇਹ ਪਿੰਡ ਪਿੰਡ ਬੱਸ ਜਾਏਗੀ?
ਹਾਂਜੀ, ਇਹ ਪੂਰਾ ਸਾਲ ਬੱਸਾਂ ਜਾਣਗੀਆਂ। ਹਰ ਤੀਜੇ ਦਿਨ ਬਾਅਦ ਅਸੀਂ ਇੱਕ ਬੱਸ ਭੇਜਦੇ ਹਾਂ ਕਿਸੇ ਪਿੰਡ ਤੋਂ, ਕਿਸੇ ਸ਼ਹਿਰ ਤੋਂ। ਜਿਵੇਂ ਰੂਟੀਨ ਵਾਈਜ਼ ਹੁਣ ਪਿੰਡ ਸਟਾਰਟ ਹੋ ਗਿਆ ਹੈ, ਤਾਂ ਪਿੰਡਾਂ ਦੇ ਬੂਥ ਵਾਈਜ਼ ਅਸੀਂ ਇਹ ਬੱਸ ਸਟਾਰਟ ਕਰੀਏ। ਹਰ ਪਿੰਡ ਜਿੱਥੇ ਇੱਕ ਬੂਥ ਹੈ, ਹਜ਼ਾਰ ਵੋਟ ਤੋਂ ਘੱਟ ਹੈ, ਉੱਥੇ ਇੱਕ ਬੱਸ ਜਾਏਗੀ। ਜਿੱਥੇ ਦੋ ਬੂਥ ਹੈ ਤਾਂ ਦੋ ਬੱਸਾਂ ਜਾਣਗੀਆਂ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਮੁੱਖ ਮੰਤਰੀ ਦਾ, ਜਿਹੜੇ ਸਾਨੂੰ ਬਜ਼ੁਰਗਾਂ ਨੂੰ ਅਹ, ਯਾਤਰਾ ਨੂੰ ਭੇਜ ਰਹੇ ਨੇ। ਅਸੀਂ ਗੋਲਡੀ ਸਾਹਿਬ ਦਾ ਵੀ ਬੜਾ ਧੰਨਵਾਦ ਹੈ, ਜਿਹੜਾ ਸਾਡਾ ਮੌਕੇ ਦੇ ਸਾਡੇ ਐਮਐਲਏ ਸਾਹਿਬ ਹੈਗੇ ਨੇ, ਇਹਨਾਂ ਦਾ ਅਸੀਂ ਬੜੇ ਧੰਨਵਾਦੀ ਹਾਂ। ਸਾਨੂੰ ਬਜ਼ੁਰਗਾਂ ਨੂੰ ਜਿਹੜੇ ਯਾਤਰਾ ਕਰਾ ਰਹੇ ਨੇ, ਅਸੀਂ ਕਦੀ ਇਹੋ ਜਿਹੀ ਯਾਤਰਾ ਦਾ ਸਾਨੂੰ ਪਤਾ ਨਹੀਂ ਸੀ ਕਰਨੀ ਕਿ ਨਹੀਂ। ਹੁਣ ਅਸੀਂ ਅੱਜ ਜਾ ਰਹੇ ਹਾਂ, ਸਾਨੂੰ ਬੜੀ ਖੁਸ਼ੀ ਹੈ। ਸਰਕਾਰ ਦੀ ਉਹਨੂੰ ਵੀ ਖੁਸ਼ੀ ਹੈ ਜਿਹੜੇ ਸਾਨੂੰ ਭੇਜ ਰਹੇ ਨੇ। ਅਸੀਂ ਬੜੇ ਇਸ ਤੇ ਕੰਮ ਤੇ ਬੜੇ ਰਾਜੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੁੰਦੇ ਹੋ ਅੱਜ ਤੁਹਾਡੇ ਪਿੰਡ ਤੋਂ ਬੱਸ ਜਿਹੜੀ ਜਾ ਰਹੀ ਹੈ, ਕਿਹੋ ਜਿਹਾ ਉਪਰਾਲਾ ਮੰਨਦੇ ਹੋ ਇਹ?
ਬਹੁਤ ਵਧੀਆ ਉਪਰਾਲਾ ਹੈ ਜੀ। ਅਸੀਂ ਸਾਰਿਆਂ ਨੂੰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਸਾਡੇ ਭਰਾ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਬੜਾ ਵਧੀਆ ਬਜ਼ੁਰਗਾਂ ਲਈ ਤੇ ਇਹਨਾਂ ਨੂੰ ਯਾਤਰਾ ਕਰਨ ਦਾ ਮੌਕਾ ਮਿਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੇ ਪਿੰਡ ਤੋਂ ਜਿਹੜੀ ਬੱਸ ਜਾ ਰਹੀ ਹੈ, ਉਪਰਾਲਾ ਕਿਹੋ ਜਿਹਾ ਮੰਨਦੇ ਹੋ ਸਰਕਾਰ?
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਭਗਵੰਤ ਮਾਨ ਨੇ ਜੋ ਉਪਰਾਲਾ ਕੀਤਾ ਹੈ ਨਾ, ਬਹੁਤ ਵਧੀਆ ਕੀਤਾ। ਕਿਹੜਾ ਪੰਜਾਹ ਸਾਲ ਤੋਂ ਉੱਪਰ ਕਿਹੜਾ ਅੰਮ੍ਰਿਤਸਰ ਹੈ, ਦਰਬਾਰ ਸਾਹਿਬ ਹੈ, ਸਾਰਾ ਯਾਤਰਾ ਕਰਾ ਕੇ ਲਿਆਣੀ, ਕਿਵੇਂ ਸੰਗਤ ਨੂੰ ਲਿਜਾਵਾਂਦੇ ਉਵੇਂ ਸੰਗਤ ਸਹੀ ਸਲਾਮਤ ਲਿਆਉਂਦੇ, ਲੰਗਰ ਪਾਣੀ ਸਭ ਕੁਝ ਸਰਕਾਰ ਦਾ। ਐਮ ਐਲ ਗੋਲਡੀ ਕੰਬੋਜ ਦਾ ਬਹੁਤ ਧੰਨਵਾਦ ਕਿਹੜੇ ਸਾਡੇ ਪਿੰਡਾਂ ਨੂੰ ਇਹਨੇ ਬੱਸਾਂ ਦੋ ਇਹਨਾਂ ਕਹਿ ਦਿੱਤੇ ਨੇ, ਬਾਕੀ ਅੱਜ ਇੱਕ ਹੋਰ ਬੱਸ ਲਾਵਾਂਦੇ, ਤਿੰਨ ਚਾਰ ਬੱਸਾਂ ਲਾਣੀਆਂ ਨੇ, ਕਿਉਂਕਿ ਹੋਰ ਜ਼ਿਆਦਾ ਹੈ, ਤਿੰਨ ਰੋਟ ਹੈਗੀ ਹੈ। ਕਿ ਲੋਕਾਂ ਦੇ ਹੁਣ ਵਿਆਹ ਦੇ ਕੰਮ ਨੇ, ਵਿਆਹ ਤੋਂ ਨਿਬੜਦੇ ਸਾਰ ਲੋਕਾਂ ਨੇ ਬਹੁਤ ਜਾਣਾ ਸੰਗਤਾਂ ਨੇ। ਤੇ ਆਪਾਂ ਤਾਂ ਅੱਗੇ ਤੋਂ ਲੈ ਤੇ ਵੀ ਆਨੇ ਐਮ ਐਲ ਸਾਹਿਬ ਸਾਡੇ ਪਿੰਡਾਂ ਦੇ ਕੰਮ ਕਾਰ ਕਰਦੇ ਰਹਿਣ ਤੇ ਸਾਨੂੰ ਸਹਿਯੋਗ ਪੂਰਾ ਦੇਣ।